ਵੀਰ ਬੈਠਾ ਵਾਂ।
ਆ ਜਾ। ਠੀਕ ਠਾਕ ਵਾ?
ਮੈਂ ਤੇ ਠੀਕ ਹਾਂ।
ਹਾਂ,
ਤੇ ਕੀ ਗੱਲ ਆ, ਭਾਬੀ ਗਈ ਕੱਲ ਘਰ?
ਭਾਬੀ ਦਾ ਵੀ ਤੇਰੀ ਦਾ ਦਿਮਾਗ ਖਰਾਬ ਹੋਇਆ, ਨਾਲ ਹੀ ਮੁੰਡੇ ਦਾ ਹੋਇਆ।
ਤੇ ਨਹੀਂ ਤੁਸੀਂ ਆ ਤੇ ਫਿਰ ਗੱਲ ਮਾੜੀ ਆ ਨਾ। ਹੁਣ ਕਹਿੰਦੇ ਪੰਜੀ ਹਜ਼ਾਰ ਰੁਪਈਆ ਠੇਕਾ, ਪੱਚੀ ਹਜ਼ਾਰ ਠੇਕਾ ਕਿੱਥੇ ਚੱਲਦਾ? ਮੈਂ ਤਾਂ ਤੁਹਾਡੇ ਕੋਲ ਅੱਗੇ ਬੜਾ ਵੀ ਜੋ ਹੈਗੀ ਗੱਲ ਤੁਹਾਨੂੰ ਪਤਾ ਹੀ ਆ ਵੀ ਘੱਟ ਰਹਿਣ ਡਿਆ, ਤੁਹਾਨੂੰ ਵੀ ਪਤਾ ਵੀ ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ ਵਾ ਤੇ ਮੈਂ ਪੰਜਾਹ ਹਜ਼ਾਰ ਨਾਲ ਤੁਹਾਨੂੰ ਦਿੱਤੀ ਆ, ਕਦੀ ਗੱਲ ਹੀ ਕੋਈ ਨਹੀਂ ਕੀਤੀ।
ਰਣਜੋਤ, ਇਸੇ ਕਰਕੇ ਮੈਂ ਪਾਣੀ ਨਹੀਂ ਲਾਉਣ ਡਿਆ।
ਵਾਹ, ਮੈਂ ਤਾਂ ਬਾਰ-ਬਾਰ
ਇਹ ਮਾਂ ਪੁੱਤ ਹੀ ਨਹੀਂ ਮੰਨਦੇ, ਆਂਦੇ ਵੀ ਅਸੀਂ ਪੈਲੀ ਨਹੀਂ ਲੈਣੀ ਠੇਕੇ ਤੇ, ਵੀ ਸਾਨੂੰ ਘਾਟਾ ਪੈਂਦਾ ਵਾ। ਮੈਂ ਇਹਨਾਂ ਨੂੰ ਇਹ ਗੱਲ ਆਖੀ ਵੀ ਮੇਰੀ ਰਣਜੋਤ ਨਾਲ ਗੱਲ ਹੋਈ ਆ ਵੀ ਬਾਹਰ ਭਾਵੇਂ ਸੱਠ ਹਜ਼ਾਰ ਹੋ ਜੇ, ਸੱਤਰ ਹੋ ਜੇ, ਤੈਨੂੰ ਪੰਜਾਹ ਹਜ਼ਾਰ ਰੁਪਈਆ ਮੈਂ ਦੇਈ ਜਾਊਂਗਾ ਠੇਕੇ ਦਾ, ਤੇ ਘਰ ਦੀ ਪੈਲੀ ਘਰੇ ਰਵੇ।
ਹਾਂ ਤੇ ਬਿਲਕੁਲ ਮੈਂ ਇਦਾਂ ਹੀ ਗੱਲ ਹੋਈ ਵੀ ਮੈਂ ਤਾਂ ਕਦੀ ਗੱਲ ਹਾਂ, ਮੈਂ ਤਾਂ ਕੋਈ ਗੱਲ ਹੀ ਨਹੀਂ।
ਤੇ ਇਦਾਂ ਹੋਈ ਸੀ ਨਾ, ਤੇ ਮੈਂ ਤਾਂ ਹੀ ਨਹੀਂ ਤੇਰੇ ਨਾਲ ਗੱਲ ਕਰਦਾ। ਇਹ ਤੇ ਮੈਨੂੰ ਆਂਦੇ ਵੀ ਉਹਨੂੰ ਕਹਿ, ਉਹਨੂੰ ਕਹਿ, ਤੇ ਹੁਣ ਤੇਰੇ ਨਾਲ ਤੇ ਮੇਰੀ ਗੱਲ ਹੋਈ ਤੇ ਮੈਂ ਤੈਨੂੰ ਹੁਣ ਕੀ ਆਖਾਂ? ਇਹਦਾ
ਨਹੀਂ ਇੰਨਾ ਇਦਾਂ ਤੁਹਾਨੂੰ ਆਪ ਹੀ ਸੋਚੋ ਵੀ ਪੱਚੀ ਹਜ਼ਾਰ ਵੀ ਕੋਈ ਠੇਕਾ ਹੁੰਦਾ ਵਾ।
ਮੈਂ ਤਾਈਓ ਤੇ ਮੈਂ ਤੈਨੂੰ ਆਖਿਆ ਨਹੀਂਗਾ।
ਹਾਂ,
ਇਹ ਮੈਨੂੰ ਏਦਾਂ ਆਖੀ ਜਾਂਦੇ ਆ, ਆਂਦੇ ਤੂੰ ਆਖਿਆ ਨਹੀਂ। ਮੈਂ ਕਿਹਾ ਮੈਂ ਨਹੀਂ ਆਖਿਆ ਨਾ, ਮੈਨੂੰ ਮਨ ਹੀ ਮੇਰਾ ਕਰਦਾ ਵੀ ਮੈਂ ਉਹਨੂੰ ਇਹ ਗੱਲ ਆਖਦਾ।
ਉਧਰੋਂ ਮੇਰੀ ਛੁੱਟੀ ਖਤਮ ਹੋ ਗਈ ਜਾਂ ਮੈਂ ਜਾਣਾ ਵਾਂ, ਉਧਰੋਂ ਤੁਸੀਂ ਪੈਲੀ ਦਾ ਠੇਕੇ ਦਾ ਰੱਟਾ ਪਾ ਕੇ ਬਹਿ ਗਏ ਜਾਂ ਹੁਣ ਤੇ ਤੁਸੀਂ ਸ਼ਰੀਕਾਂ ਵਾਲੀ ਕਰਨ ਡਿਆ ਵੀ ਫਿਰ।
ਭਰਾਵਾ, ਇਹਦੇ ਸੱਪ 'ਚ ਸੱਪ ਦੇ ਮੂੰਹ ਨਾਲ ਕਹਿੰਦੇ ਹੁੰਦੇ ਨਾ ਵੀ ਕੋਹੜ ਕਿਰਲੀ ਵਾਲੀ ਗੱਲ ਹੋ ਗਈ ਮੇਰੇ ਨਾਲ। ਜੇ ਤੇ ਮੈਂ ਤੈਨੂੰ ਹਾਂ ਠੇਕੇ ਦੀ ਗੱਲ ਦੱਸਦਾ ਤੇ ਤੇਰੇ ਤੋਂ ਟੁੱਟਦਾ, ਜੇ ਮੈਂ ਨਹੀਂ ਕਰਦਾ ਗੱਲ ਤੇ ਮੈਂ ਦੋਵਾਂ ਮਾਂ ਪੁੱਤਾਂ ਤੋਂ ਟੁੱਟਦਾ।
ਮਾਂ
ਇਹ ਮੈਨੂੰ ਬਸ ਇਹੋ ਤੋੜ ਤੋੜ ਵੱਢ ਵੱਢ ਖਾਈ ਜਾਂਦੇ, ਤੂੰ ਗੱਲ ਕਰ, ਤੂੰ ਗੱਲ ਕਰ, ਤੇਰਾ ਭਰਾ ਵਾ। ਉਹ ਮੈਂ ਕਿਹਾ ਮੇਰਾ ਭਰਾ ਮੈਨੂੰ ਪਤਾ ਵਾ, ਪਰ ਮੈਂ ਕਰਾਂ ਤੇ ਹੁਣ ਮੈਂ ਕਿੱਦਾਂ ਗੱਲ ਕਰਾਂ?
ਆ ਵੀ ਇੰਨੀ ਵਾਰ ਆਪਾਂ ਮਿਲੇ ਆ, ਤੂੰ ਮੈਨੂੰ ਉਦੋਂ ਗੱਲ ਕਰਦਾ, ਮੈਂ ਕੋਈ ਪਨੀਰੀ ਪਨੂਰੀ ਬੀਜ ਲੈਂਦਾ ਕੋਈ, ਚੱਲ ਮੈਂ ਉੱਥੇ ਹਿੱਸੇ ਹੁਸੇ ਤੇ ਕਿਹਨੂੰ ਲਵਾ ਜਾਂਦਾ ਨਾ। ਹੁਣ ਮੇਥੋਂ ਪਨੀਰੀ ਨਾ ਮੈਂ ਪਿਆ ਤੇ ਕਿਹਨੂੰ ਦੇਣੀ ਆ ਪੈਲੀ ਹੁਣ? ਤੇ ਪੰਜੀ ਹਜ਼ਾਰ ਤੇ ਵਾਰਾ ਖਾਂਦੀ ਆ।
ਨਹੀਂ, ਉਹ ਤੇ ਗੱਲ ਮੈਂ ਵੀ ਕਹਿੰਦਾ ਵੀ ਨਹੀਂ ਇੰਨੇ ਕੁ ਨਾਲ ਨਹੀਂ ਵਾਰਾ ਖਾਂਦੀ, ਤੇ ਚੱਲ ਵੇਖ ਲੈ ਜਿੰਨੇ ਕੁ ਨਾਲ ਵਾਰਾ ਖਾਂਦੀ ਤੂੰ ਦੱਸਦੀ, ਜੇ ਨਹੀਂ ਤੇ ਜੇ ਹੋਰ ਕੋਈ ਲੈਂਦਾ ਫਿਰ ਲੈ ਲੈ ਭਰਾ, ਮੇਰੀ ਵੀ ਇਹ ਮਜਬੂਰੀ ਹੋ ਗਈ, ਹੁਣ ਮੈਂ ਕੀ ਕਰਾਂ।
ਪੰਜ ਸੱਤ ਹਜ਼ਾਰ ਰੁਪਈਆ ਘੱਟ ਕ- ਦੇ ਦੇ ਤੇ ਹੁਣ ਵਾਲਾ ਫਿਰ ਜਦੋਂ ਮੈਂ ਮੈਂ ਗਾੜੀ ਕਰ ਲੂੰਗਾ ਪੰਜ ਸੱਤ ਹਜ਼ਾਰ ਰੁਪਈਆ ਕਰ ਲੈਣਾ ਘੱਟ। ਮੈਂ ਮੇਰੇ ਤੇ ਘਰ ਆਪ ਲੜਾਈ ਪਈ, ਉਹ ਉਹ ਮੈਨੂੰ ਸੌ ਮੈਂ ਤੇ ਕਹਿੰਦੀ ਠੇਕਾ ਵਧਾ, ਮੈਂ ਤੇ ਮੈਂ ਕੋਈ ਗੱਲ ਨਹੀਂ ਕੀਤੀ ਵੀ ਮੈਂ ਚੱਲ ਵੀ ਨਹੀਂ ਜੋ ਭਰਾ- ਮੇਰਾ ਆਪਣਾ ਪਰਿਵਾਰ ਆ ਵੀ ਪੰਜਾਹ ਹਜ਼ਾਰ ਹੀ ਬੜਾ ਵਾ।
ਮੈਂ ਤੇ ਕਹਿੰਦਾ ਵੀ ਸਾਡੇ ਆਪਣੇ ਆ, ਅਸੀਂ ਇਕੱਠੇ ਭਰਾ ਵਾਂ।
ਕਦੀ ਕਦੀ ਤੁਹਾਡੇ ਕੋਲ ਪੈਸੇ ਨਹੀਂ ਜ਼ੋਰ ਨਾ ਪੰਗੇ ਵੀ ਸਾਨੂੰ ਬੱਬੀ ਦੇ, ਉਦੋਂ ਜਦੋਂ ਜਦੋਂ ਤੁਹਾਡੇ ਕੋਲ ਹੋਏ ਤੁਸੀਂ ਉਦੋਂ ਦਿੱਤੇ ਪੈਸੇ।
ਨਹੀਂ ਨਹੀਂ, ਇਹ ਗੱਲ ਮੈਂ ਵੀ ਮੰਨਦਾ ਵਾਂ, ਤਾਈਓ ਤਾਂ ਮੈਂ ਤੇਰੇ ਨਾਲ ਗੱਲ ਨਹੀਂ ਕਰਦਾ। ਵੇਖ ਤੂੰ ਮੁੰਡੇ ਬਾਹਰ ਖੜਨ ਤੱਕ ਗੱਲ ਕਰਨ ਡਿਆ ਤੇ ਤੇਰਾ ਫਰਜ਼ ਵੀ ਬਣਦਾ, ਕਿਉਂਕਿ ਭਰਾ ਹੀ ਭਰਾਵਾਂ ਦਾ ਬਾਂਹ ਫੜਦੇ ਆ, ਕੋਈ ਹੋਰ ਦੂਜਾ ਉਪਰਾ ਤੇ ਆਣ ਕੇ ਫੜ ਨਹੀਂ ਲੈਣੀ।
ਨਹੀਂ ਮੈਂ ਤਾਂ ਖਾਂਡਿਆ, ਉਹ ਤੇ ਮੇਰਾ ਭਤੀਜਾ, ਮੇਰਾ ਫਰਜ਼ ਬਣਦਾ ਮੇਰਾ। ਆਹੋ, ਪਰ ਆਹ ਭਰਾਵਾਂ ਵਾਲੀ ਗੱਲ ਨਹੀਂ ਹੋਈ ਆ ਜਿਹੜੀ ਮੈਨੂੰ ਲੱਗੀ ਆ ਜਿਹੜੀ ਅੱਜ ਕੀਤੀ ਤੁਸੀਂ। ਕੱਲ ਭਾਬੀ ਬਾਰੇ ਸੁਣਾ ਦੇ ਆਈ ਜਿਹੜੀ।
ਪਤਾ ਕੀ ਗੱਲ ਆ, ਜਿੱਥੇ ਜਨਾਨੀ ਜ਼ੋਰਾਵਰ ਹੋਵੇ ਨਾ, ਤੇ ਉੱਥੇ ਬੰਦਾ ਇਹ ਆ ਵੀ ਨਹੀਂ ਚੱਲਦੀ ਨਹੀਂ ਮੇਰੀ। ਹਾਂ, ਪਿੱਛੇ ਕਾਹਦਾ ਲਾ ਲਿਆ?
ਇਹਨਾਂ ਪਿੱਛੇ ਲਾ ਲਿਆ ਤੁਹਾਨੂੰ ਨਾ।
ਜਿਹੜਾ ਬੋਲ ਬੁਲਾਰਾ ਇੰਨਾ ਕਰਨਾ ਤੇ ਘਰ ਦੇ ਵਿੱਚ ਕਲੇਸ਼ ਮੈਂ ਕਿਹਾ ਕਿਉਂ ਰੱਖਣਾ? ਨਹੀਂ ਮੈਂ ਕਿਹਾ ਲੈਂਦੇ ਠੇਕੇ ਤੇ ਹੋਰ ਕੀ ਆ। ਗੱਲ ਕਰਨੀ ਯਾਰ ਮੈਂ ਕਰ ਆਉਣੀ ਗੱਲ, ਮੈਂ ਜਾ ਕਰਿਆ
ਚੱਲ ਇਦਾਂ ਵਾ ਵੀ ਰੁਪਈਆ ਪੰਜਾਹ ਵਾ ਚਾਲੀ ਹਜ਼ਾਰ ਕਰੋ, ਦਸ ਘੱਟ ਕਰ ਲਓ ਤੇ ਵਾਹੋ ਐਰਕਾ ਪੈਲੀ ਤੁਸੀਂ। ਹੁਣ ਮੈਂ ਪੈਰ ਤੇ ਜਾਣਾ, ਮੈਂ ਕਿਹਨੂੰ ਦੇ ਕੇ ਜਾਣਾ ਵਾ?
ਮੈਂ ਕਰਕੇ ਵੇਖ ਲੈਣਾ ਗੱਲ, ਜੇ ਤੇ ਆਖਣਗੇ ਠੀਕ ਆ, ਨਹੀਂ ਤੇ ਨਹੀਂ ਸਹੀ, ਫਿਰ ਤੂੰ ਜੇ ਨਹੀਂ ਤੇ ਹੋਰ ਕਿਸੇ ਨੂੰ ਵੀ ਆਖ ਲਾ,
ਉਹ ਤੇ ਫਿਰ ਮੈਨੂੰ ਕੀ ਇਹਦਾ ਮਾਦੀ ਨੂੰ ਹੱਕ ਚੱਬਣਾ ਹੀ ਪੈਣਾ ਵਾ, ਉਹਨਾਂ ਕੋ ਕਰਨਾ ਹੀ ਪੈਣਾ।
ਹੋਰ ਕਿਸੇ ਨੂੰ ਪੁੱਛ ਲਾ, ਨਹੀਂ ਤੇ ਫਿਰ ਮੈਨੂੰ ਨਹੀਂ ਮੈਂ ਵੀ ਇਹਨਾਂ ਨੇ ਮੰਨਣਾ ਮਾਂ ਪੁੱਤਾਂ ਨੇ, ਉਹਦੇ ਹੱਥ ਖੜੇ ਕਰੀ ਜਾਂਦੇ ਆ।
ਚੱਲ ਵੇਖ ਲਈ ਅਗਰ ਪੁੱਛ ਕੇ, ਨਹੀਂ ਤੇ ਨਹੀਂ ਮੈਂ ਤਾਂ ਫਿਰ ਕੋਈ ਕਿਸੇ ਨੂੰ ਨਾ ਕਿਸੇ ਨੂੰ ਦੇ ਕੇ ਜਾਣਾ ਹੀ ਆ।
ਉਹ ਟਿਕਾਣਾ ਪੱਕਾ ਹੀ ਲਾ ਲਿਆ ਲੈ ਵੀ ਅੰਬ ਥੱਲੇ ਇਹਨਾਂ ਨੇ, ਹੱਦ ਹੀ ਹੋ ਗਈ ਆ। ਏਸੀ ਲੱਗੇ ਆ ਹੁਣ, ਇੱਕ ਜਾਣੇ ਨੇ ਵੀ ਉਹੋ ਹੀ ਬਹਿਣਾ ਵਾ ਤੇ ਦਸਾਂ ਜਣਿਆਂ ਨੇ ਵੀ ਉਹੋ ਬਹਿਣਾ ਵਾ। ਕਿੰਨੇ ਕੁ ਜੀ ਆ ਅੱਗੇ ਅਸੀਂ, ਬੱਤੀ ਤੇ ਉਹੋ ਹੀ ਬਲਣੀ ਆ, ਬੰਦਾ ਇੱਥੇ ਲਾਗੇ ਬਹਿ ਜੇ ਸਾਡੇ ਆਣ ਕੇ। ਪਤਾ ਨਹੀਂ ਕੀ ਗੱਲਾਂ ਕਰਨ ਡਿਆ ਰਣਜੋਤ ਉਹਦੇ ਨਾਲ, ਏਦਾਂ ਏਦਾਂ ਤੇ ਡਿਆ ਇਹ ਵੀ ਹੱਥ ਮਾਰਨ। ਮੈਨੂੰ ਲੱਗਦਾ ਵਾ ਵੀ ਇਹਨੇ ਗੱਲ ਨਾ ਕਰ ਲਈ ਆ ਠੇਕੇ ਦੀ। ਚਲੋ ਮਹਾਰਾਜ ਠੇਕਾ ਘੱਟ ਹੀ ਜਾਵੇ ਤੇ ਚੰਗਾ ਵਾ। ਡੇ ਤੇ ਹੈਗੇ ਆ, ਜੇ ਹੁਣ ਮੈਂ ਉੱਤੇ ਚਲ ਗਈ ਤੇ ਫੇਰ ਉਹਨੇ ਮੇਰੇ ਨਾਲ ਬੋਲਣਾ ਵੀ ਤੂੰ ਵਿੱਚੇ ਆ ਗਈ ਗੱਲਾਂ ਕਰਨ ਤੇ ਰਿਹਾ ਮੈਥੋਂ ਜਾਣਾ ਨਹੀਂ ਜੇ ਕੋਈ ਗੱਲ ਹੋਈ।
ਉਹ ਚੱਲ ਤੂੰ ਦੇ ਹੀ ਦੇ ਕਿਸੇ ਨੂੰ ਵੀ ਦੇ ਦੇ।
ਚਲੋ ਫਿਰ ਜੇ ਤੁਹਾਡੀ ਮਰਜ਼ੀ ਆ ਦੇ ਦਾਂ ਮੈਨੂੰ ਤੇ।
ਆਹੋ, ਪਤਾ ਕੀ ਗੱਲ ਆ, ਐਵੇਂ ਸਾਡੇ ਘਰ 'ਚ ਲੜਾਈ ਪਊਗੀ, ਫਾਇਦਾ ਕੋਈ ਨਹੀਂ ਹੋਣਾ, ਮੰਨਣਾ ਉਹਨਾਂ ਨੇ ਨਹੀਂ ਹੈ ਨਹੀਂਗਾ, ਤੇ ਤੂੰ ਕਹਿਣਾ ਮੈਂ ਪੱਚੀ ਨੂੰ ਦੇਣੀ ਨੀ ਗੀ, ਤੇ ਗੱਲ ਮੁੱਕੀ ਆ। ਇਹ ਆ ਵੀ ਤੂੰ ਕਹਿ ਹੀ ਦੇ ਕਿਸੇ।
ਨਹੀਂ ਤੂੰ ਆਪ ਹੀ ਸੁਣਾ ਵੀ ਪੱਚੀ ਨੂੰ ਪੱਚੀ ਨੂੰ ਹੈਗਾ ਠੇਕਾ ਕਿਤੇ।
ਉਹ ਮੈਂ ਗੁਰੂਆ ਤੇਰੀਆਂ ਸਾਰੀਆਂ ਹੀ ਗੱਲਾਂ ਮੰਨਦਾ ਭਰਾ,
ਚੱਲ ਕੋਈ ਤੀਜਾ ਬੰਦਾ ਆ ਕੇ ਵੜੂਗਾ ਵਿੱਚ ਤੇ ਚੰਗਾ ਲੱਗੂਗਾ?
ਜਦੋਂ ਵੜੋ ਨਾਲੇ ਇਹਨਾਂ ਮਾਂ ਪੁੱਤਾਂ ਨੂੰ ਪਤਾ ਲੱਗ ਜੂ ਵੀ ਕੀ ਠੇਕਾ ਬਾਹਰ ਚੱਲਦਾ। ਘਰੋਂ ਦੇ ਬਾਹਰ ਇੱਥੇ ਤੱਕ ਨਹੀਂ ਕਦੇ ਗਏ ਤੇ ਇਹਨਾਂ ਨੂੰ ਕੀ ਪਤਾ ਠੇਕਾ ਕੀ ਹੁੰਦਾ।
ਚਲੋ ਮਰਜ਼ੀ
ਅਸੀਂ ਤਾਂ ਹੁਣ ਬੰਦੇ ਬਹਿਨੇ ਜਾਂਦੇ ਆਉਂਦੇ ਆ।
ਮਰਜ਼ੀ ਆ ਤੁਹਾਡੀ। ਫਿਰ ਗੱਲ ਤੇ ਇਹ ਆ ਵੀ ਮੈਂ ਤੇ ਫਿਰ ਕੋਈ ਨਾ ਕੋਈ ਕਰਨਾ ਹੀ
ਹੋ ਆਹ ਇਹ ਤੇ ਗੱਲ ਹੈ ਹੀ ਆ, ਕੋਈ ਨਹੀਂ ਹੁਣ ਤੇਰੀ ਪੈਲੀ ਆ ਭਰਾ, ਜਿਹਨੂੰ ਮਰਜ਼ੀ ਦੇ ਤੂੰ, ਕੋਈ ਨਹੀਂ।
ਆ। ਨਹੀਂ ਉਹ ਤੇ ਫਿਰ ਮੈਂ ਦੇਣੀ ਆ।
ਆ ਹਾਂ
ਚਲੋ ਠੀਕ ਆ, ਤੁਸੀਂ ਤਾਂ ਕਰਤੀ ਨਾ ਸ਼ਰੀਕਾਂ ਵਾਲੀ।
ਭਰਾ, ਮੈਂ ਕਾਹਦੀ ਸ਼ਰੀਕਾਂ ਵਾਲੀ ਕਰਤੀ, ਮੈਂ ਤੇ ਬੇਵਸ ਹੋ ਗਿਆ, ਭਲਿਆ ਮੂੰਹਾਂ ਤੋਂ ਬੁਰੇ ਬਣਨ ਵਾਲੀ ਗੱਲ ਹੋ ਗਈ ਆ। ਚਲੋ ਕੋਈ ਨਹੀਂ, ਵੇਖ ਲੈਂਦੇ ਕਰਕੇ ਗੱਲ, ਜੇ ਤੇ ਅੱਖ ਮੰਨ ਜਾਣਗੇ ਤੇ ਠੀਕ ਆ, ਜੇ ਨਹੀਂ ਤੇ ਨਹੀਂ ਸਹੀ, ਕੀ ਕਰ ਲੈਣਾ।
ਉੱਠ ਕੇ ਚਲ ਗਿਆ ਵਾ, ਚਲ ਗਿਆ ਰਣਜੋਤ। ਪੁੱਛਦੀ ਆ ਭਲਾ ਵੀ ਬਣ ਗਈ ਆ ਗੱਲ, ਜੇ ਬਣ ਗਈ ਆ ਤੇ ਵੇਲਾ ਨਾ ਵੇਖੋ, ਬੱਤੀ ਆਉਣ ਡਈ ਆ ਤੇ ਫਟਾਫਟ ਪਾਣੀ ਪਾਓ ਤੇ ਕੱਦੂ ਕਰੋ ਤੇ ਝੋਨਾ ਲਾਉਣ ਵਾਲੀ ਗੱਲ ਬਣੇ।
ਮੈਂ ਆਖਿਆ ਬੱਤੀ ਤੇ ਓਨੀ ਬਲਣੀ ਆ ਜਿੰਨੀ ਸਾਡੇ ਬਹਿਣ ਨਾਲ ਬਲਣੀ, ਓਨੀ ਤੁਹਾਡੇ ਬਹਿਣ ਨਾਲ ਬਲਣੀ ਆ। ਏਸੀ ਲੱਗਾ ਬੰਦਾ ਵਾ ਉੱਥੇ ਠੰਡੇ ਥਾਂ ਬਹਿ ਜਾਂਦਾ ਸਾਡੇ ਲਾਗੇ। ਇੱਥੇ
ਓਏ ਅੰਬ ਦੀ ਬੜੀ ਛਾਂ ਸੰਘਣੀ ਆ ਤੇ ਇੱਥੇ ਹਵਾ ਲੱਗਦੀ ਆ।
ਕਿੱਥੇ ਯਾਰ ਕਿੱਦਾਂ ਸੇਕ ਵੱਜਣ ਡਿਆ, ਮੈਨੂੰ ਤੇ ਜਾਂ ਤੁਰ ਕੇ ਆਈ ਤਾਂ ਗਰਮੀ ਲੱਗੀ ਓ।
ਉਹ ਤੂੰ ਤੁਰ ਕੇ ਆਈ ਤਾਂ ਕਰਕੇ ਆ।
ਤੇ ਆਹ ਰਣਜੋਤ ਬੈਠਾ ਸੀ ਇੱਥੇ, ਕਰ ਗਿਆ ਚੰਗੀ ਗੱਲ ਕੋਈ?
ਕਰ ਗਿਆ ਚੰਗੀ ਗੱਲ।
ਚੱਲ ਫੇਰ ਤੇ ਚੰਗਾ ਹੋਇਆ, ਜੇ ਕਰ ਗਿਆ ਤਾਂ ਛੇਤੀ ਛੇਤੀ ਪਾਣੀ ਪਾਓ ਵਾਹਣ 'ਚ, ਝੋਨਾ ਲਾਓ।
ਹੂੰ, ਝੋਨਾ ਲਾਓ।
ਆਹ ਜੇ ਕਰ ਗਿਆ ਚੰਗੀ ਗੱਲ ਤੇ।
ਉਹ ਆਂਦਾ ਵੀ ਤੁਸੀਂ ਮੇਰੇ ਨਾਲ ਚੰਗੀ ਕੀਤੀ। ਉਹ ਹੁਣ ਆਂਦਾ ਮੈਂ ਜਾਣਾ ਵਾ ਤੇ ਹੁਣ ਤੁਸੀਂ ਦਹਿ ਪਏ ਆਖਣ ਵੀ ਪੰਜੀ ਹਜ਼ਾਰ ਨੂੰ ਲੈਣੀ ਪੈਲੀ।
ਹੂੰ
ਆਂਦਾ ਹੁਣ ਮੈਂ ਪੈਰ ਤੇ ਕਿਹਨੂੰ ਆਖਾਂ?
ਤੇ ਕਿਹਨੂੰ ਆਖਣਾ ਉਹਨੇ ਸਾਨੂੰ ਦੇਣੀ ਆ, ਅਸੀਂ ਵਾਹੁਣੀ ਪੈਲੀ।
ਉਹ ਆਂਦਾ ਭਾ ਤੈਨੂੰ ਵੀ ਪਤਾ ਵੀ ਬਾਹਰ ਕਿੰਨਾ ਠੇਕਾ। ਮੈਂ ਕਿਹਾ ਮੈਨੂੰ ਪਤਾ ਤਾਂ ਹੈਗਾ ਵਾ, ਹੁਣ ਮੈਂ ਦੱਸ ਕਰਾਂ ਤੇ ਕਰਾਂ ਕੀ। ਹੁਣ ਚਾਲੀ ਕਹਿ ਗਿਆ ਈ ਉਹ,
ਤੇ ਤੁਸੀਂ ਆਖਣਾ ਸੀ ਪੰਜੀ, ਚਾਲੀ ਕਹਿ ਗਿਆ ਚਾਲੀ।
ਚਾਲੀ ਆਂਦਾ ਹੀ। ਮੈਂ ਨਹੀਂ ਉਹ ਆਖਿਆ ਪੰਜੀ ਪੁੰਜੀ ਕੋਈ ਵੀ। ਮੈਂ ਚੱਲ ਮੈਂ ਪੁੱਛ ਲੈਣਾ ਵਾ ਘਰਦਿਆਂ ਨੂੰ, ਜੇ ਆਖ ਮੰਨ ਜਾਣਗੇ ਤੇ।
ਹਾਏ ਰੱਬਾ, ਸਾਨੂੰ ਹੀ ਪੁੱਛ ਪੁੱਛ ਕੇ ਸਾਨੂੰ ਬੁਰਿਆਂ ਬਣਾਉਣਾ ਸਾਰ ਚਫੇਰੇ ਹੀ ਵੀ ਅਸੀਂ ਬੁਰੇ ਬਣ ਜਾਈਏ ਮਾਂ ਪੁੱਤ ਦੋਵੇਂ ਜਾਣੇ, ਤੁਹਾਡੇ ਮੂੰਹੋਂ ਕੋਈ ਗੱਲ ਨਹੀਂ ਨਿਕਲਦੀ।
ਉਹ ਦਵਿੰਦਰ ਮੇਰਾ ਛੋਟਾ ਭਰਾ, ਮੈਂ ਉਹਨੂੰ ਕਿੱਦਾਂ ਕਹਿ ਦਾਂ, ਕਿੱਦਾਂ ਕਹਿ ਦਾਂ ਉਹਨੂੰ?
ਛੋਟਾ ਭਰਾ ਤੇ ਕੁੱਛੜ ਚੁੱਕੀ ਫਿਰ ਫਿਰ ਆਹੋ ਛੋਟਾ ਭਰਾ ਵਾ ਤੇ ਖਡਾਉਣ ਚਲ ਜਾ ਉਹਨੂੰ, ਅਗਵਾਂਢੀਆਂ ਘਰ ਲੈ ਜਾ, ਛੋਟੇ ਭਰਾ ਨੂੰ ਖਡਾ ਲਿਆ।
ਖਡਾਉਣ ਦੀ ਨਹੀਂ ਨਾ ਗੱਲ ਹੁੰਦੀ।
ਹੂੰ
ਗੱਲ ਇਹ ਆ ਵੀ ਮੇਰੀ ਉਹਦੇ ਨਾਲ ਇਹ ਗੱਲ ਹੋਈ ਵੀ ਭਾਵੇਂ ਠੇਕਾ ਜਿੰਨਾ ਮਰਜ਼ੀ ਬਾਹਰ ਹੋਵੇ, ਮੈਂ ਪੰਜਾਹ ਹਜ਼ਾਰ ਹੀ ਤੈਨੂੰ ਦੇਣਾ ਹੀ ਓ।
ਕਿੰਨੀ ਕੁ ਵਾਰ ਸੁਣਨੀ ਆ ਇਹ ਗੱਲ ਮੈਂ, ਕਿੰਨੀ ਕੁ ਵਾਰ ਸੁਣਨੀ ਆ? ਮੈਂ ਤੁਹਾਨੂੰ ਇੱਕੋ ਗੱਲ ਪੁੱਛੀ ਸੌ ਵਾਰ ਕੀ ਵੀ ਹੁਣ ਕੀ ਕਹਿ ਗਿਆ ਵਾ।
ਚਾਲੀ ਕਹਿੰਦਾ ਵਾ, ਆਂਦਾ ਚੱਲ ਮੈਂ ਦਸ ਘੱਟ ਕਰ ਲੈਣਾ।
ਅਸੀਂ ਨੀ ਚਾਲੀ ਚੂਲੀ ਨੂੰ ਲੈਣੀ, ਤੂੰ ਉਹਨੂੰ ਕਹਿ ਦੇਣਾ ਸੀ ਵੀ ਆਪਾਂ ਨੀ ਲੈਣੀ, ਜਿੰਨੂੰ ਮਰਜ਼ੀ ਪੈਲੀ ਆਪਣੀ ਦੇ ਦੇ।
ਮੈਂ ਉਹਨੂੰ ਇਹ ਗੱਲ ਆਖੀ ਪੁੱਛ ਲੈਣਾ।
ਫੇਰ ਪੁੱਛਣ ਆਉਣਾ ਸੀਗਾ, ਉਦੋਂ ਕਿਉਂ ਨੀ ਕਹਿ ਦਿੱਤਾ ਵੀ ਨਹੀਂ ਲੈਣੀ?
ਚੱਲ ਕਹਿ ਦਿੰਦਾ ਮੈਂ ਹੁਣ ਕਹਿ ਦਿੰਦਾ।
ਕਹਿ ਦੇ ਫੋਨ ਕਰਕੇ, ਕਹਿ ਦੇ ਕਹਿ ਦੇ ਮੇਰੇ ਹੁੰਦਿਆਂ ਹੀ ਕਹੋ ਇੱਥੇ। ਚਾਲੀ ਨੂੰ ਕਹਿ ਦੇ, ਇੰਨੇ ਨੂੰ ਕਹਿ ਦੇ, ਬੋਲੀ ਕਰਨ ਡਿਆ ਵਾ ਕੋਈ ਉਹ। ਹੂੰ।
ਹੈਲੋ ਰਣਜੋਤ। ਨਹੀਂ ਨਹੀਂ, ਉਹ ਗੱਲ ਤੇ ਉਹ ਪੈਲੀ ਦੀ ਗੱਲ ਸੀ। ਮੈਂ ਕਿਹਾ ਨਹੀਂ ਮੰਨਦੇ ਚਾਲੀ ਨੂੰ, ਇਹ ਪੰਜੀ ਪੰਜੀ ਨੂੰ ਆਂਦੇ ਹੀ ਉਹ ਹੈ। ਆ ਚੱਲ ਭਰਾ ਠੀਕ ਆ, ਕੋਈ ਨਹੀਂ, ਤੁਸੀਂ ਆਪਣੇ ਘਰ ਨਾਲ ਲੜਾਈ ਪਾਇਓ। ਆਹੋ ਇਦਾਂ ਹੀ ਇਦਾਂ ਹੀ ਆ। ਉਹ ਭਰਾਵਾ ਜਨਾਨੀਆਂ ਬਹੁਤ ਮੂੰਹ ਜ਼ੋਰ ਬੜੀਆਂ, ਮੈਂ ਕੀ ਕਰਾਂ? ਉਹ ਦਵੱਲੇ ਹੀ ਆ ਕੇ। ਆਹੋ ਇਹੋ ਤੇ ਗੱਲਾਂ ਵਾ। ਚੱਲ ਭਰਾ ਤੇਰੀ ਪੈਲੀ ਆ, ਤੂੰ ਜਿਹਨੂੰ ਮਰਜ਼ੀ ਦੇ, ਅਸੀਂ ਲੈਣੀ ਨੀ ਗੀ। ਆ ਠੀਕ ਆ, ਜਿਹਨੂੰ ਮਰਜ਼ੀ ਦੇ ਦੇ। ਹਾਂ ਹਾਂ ਆ ਠੀਕ ਆ ਠੀਕ ਆ, ਕੋਈ ਨਹੀਂ ਪੁੱਛ ਲਾ। ਉਹ ਆਹੋ ਆਹੋ ਠੀਕ ਆ। ਉਹ ਨਹੀਂ ਨਹੀਂ ਸ਼ਰੀਕਾਂ ਵਾਲੀ ਮੈਂ
ਜਦੋਂ ਇੱਕ ਵਾਰ ਕਹਿਤਾ ਵੀ ਜਾ ਜਿਹਨੂੰ ਮਰਜ਼ੀ ਪਾਈ ਦੇ ਨਾ, ਸ਼ਰੀਕਾਂ ਵਾਲੀ ਕੀ ਤੇ ਭਰਾਵਾਂ ਵਾਲੀ ਕੀ, ਜਦੋਂ ਹੈ ਹੀ ਸ਼ਰੀਕ ਤਾਂ ਰਹਿਣਾ ਵੀ ਸ਼ਰੀਕ ਵਾ। ਹੱਦ ਹੋ ਗਈ ਆ, ਮਈ ਮਈ ਕਰੀ ਜਾਂਦੇ ਗਾੜੀ ਉਹਦੇ ਕਾ ਫੋਨ ਕੱਟ।
ਤੂੰ ਹੀ ਆਣ ਕੇ ਸ਼ਰੀਕਾ ਬਣਾਤਾ ਵਾ। ਜਦੋਂ ਦੀ ਤੂੰ ਆਈ ਆ, ਬਸ ਇਹੋ ਤੁਹਾਡਾ ਇਹੋ ਕੁੱਤੀ ਚੀਕਾ ਰਹਿਣਾ।
ਉਹਦੀ
ਕਰਦੀ ਕੀ ਆ?
ਕੀ ਪਤਾ ਇੰਨੇ ਚ ਨਹੀਂ ਰੱਬ ਨੇ ਬਰਕਤ ਪਾ ਦੇਣੀ, ਸਾਡੀ ਜਿਆਦੀ ਨਿਕਲ ਆਉਣੀ ਆ। ਕਿੰਨਾ ਕਿੰਨਾ ਲੋਕਾਂ ਦਾ ਝੋਨਾ ਨਿਕਲ ਆਉਂਦਾ ਹੁੰਦਾ ਵਾ, ਗਰੀਬਾਂ ਦਾ ਰੱਬ ਵੀ ਹੈਗਾ ਫਿਰ।
ਤੇ ਜੇ ਉਹਨੇ ਕਿਸੇ ਨੂੰ ਦੇਤੀ ਨਾ, ਤੁਸੀਂ ਹੱਥ ਛੱਡ ਕੇ ਅਰਕਾਂ ਚੱਟਣੀਆਂ ਵੇਖੀ, ਮੁੜ ਕੇ ਵੇਖਣਾ ਤਾਂ ਠਾਂ। ਕਰਦੀ ਗੱਲਾਂ।
ਕਿਹਦਾ ਫੋਨ ਆਉਂਦਿਆ?
ਵੀਰ ਦਾ ਫੋਨ, ਮੈਂ ਗਿਆ ਸੀ ਉਹਦੇ ਵੱਲ
ਅੱਛਾ,
ਤੇ ਮੈਂ ਤਾਂ ਕੀਤੀ ਸਾਰੀ ਗੱਲ ਠੇਕੇ ਵਾਲੀ। ਮੈਂ ਕਿਹਾ ਭਾਬੀ ਆਈ ਇਦਾਂ ਕਹਿ ਗਈ ਆ। ਉਹ ਕਹਿੰਦਾ ਭਰਾ ਮੇਰੀ ਤੇ ਮੰਨਦੇ ਮੁੰਦੇ ਨਹੀਂ, ਨਾ ਉਹਦਾ ਮੰਨਦਾ ਨਾ ਤੇ ਭਾਬੀ ਤੇਰੀ ਮੰਨਦੀ। ਤੇ ਉਹ ਕਹਿੰਦੇ ਵੀ ਪੰਜੀ ਹਜ਼ਾਰ ਤੋਂ ਵੱਧ ਅਸੀਂ ਰੁਪਈਆ ਨਹੀਂ ਦੇਣਾ। ਤੇ ਮੈਂ ਤਾਂ ਬਥੇਰਾ ਕਿਹਾ ਵੀ ਮੈਂ ਹੁਣ ਪੈਰ ਤੇ ਮੈਂ ਜਾਣਾ ਤੇ ਕਿਹਨੂੰ ਦੇਣੀ ਆ, ਤੇ ਤੂੰ ਤਾਂ ਸ਼ਰੀਕਾਂ ਵਾਲੀ ਕਰਕੇ ਵਿਖਾ ਦਿੱਤੀ। ਕਹਿੰਦਾ ਭਰਾ ਮੈਂ ਘਰ ਵੱਟਤੀ ਨਹੀਂ ਮੇਰੀ ਤੇ ਮੈਂ ਕੀ ਕਰਾਂ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀਗੀ ਵੀ ਜਿਹੜਾ ਪੈਲੀ 'ਚ ਪਾਣੀ ਨਹੀਂ ਪਾਉਂਦਾ ਉਹ ਕਿਸੇ ਨਾ ਕਿਸੇ ਦਾ ਤੇ ਆ। ਵਟਤ ਕਿਉਂ ਨਹੀਂ ਹੈਗੀ? ਜੇ ਤੁਸੀਂ ਮੇਰੇ ਤੋਂ ਗੁਆਰੇ ਹੋ ਕੇ ਉਹਨੂੰ ਪੰਜਾਹ ਹਜ਼ਾਰ ਤੇ ਠੇਕੇ ਤੇ ਦੇ ਸਕਦੇ ਤੇ ਕੀ ਗੱਲ ਉਹ ਲੈ ਨਹੀਂ ਸਕਦਾ?
ਮੈਂ ਤੇ ਹੁਣ ਵੀ ਕਿਹਾ, ਮੈਂ ਕਿਹਾ ਚੱਲ ਰੁਪਈਆ ਦਸ ਹਜ਼ਾਰ ਘੱਟ ਕਰ ਲਾ, ਚਾਲੀ ਹਜ਼ਾਰ ਰੁਪਈਏ ਦਾ ਕਰ ਲਾ ਤੇ ਹੁਣ ਵਾਲਾ। ਮੈਂ ਕਿਹਾ ਮੈਂ ਪੈਰ ਤੇ ਕਿਹਨੂੰ ਦੇਣੀ ਆ ਪੈਲੀ?
ਤੇ ਚਾਲੀ ਤੇ ਵੀ ਨਹੀਂ ਮੰਨੇ।
ਉਹ ਕਹਿੰਦਾ ਉਹ ਪੰਜੀ ਤੋਂ ਵੱਧ ਰੁਪਈਆ ਨਹੀਂ ਵੱਧਦੇ ਪੰਜੀ ਤੋਂ। ਕਹਿੰਦਾ ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਮਾਂ ਪੁੱਤਾਂ ਨੂੰ।
ਤੇ ਨਹੀਂ ਹੁਣ ਕੀ ਕਰਨਾ ਫਿਰ ਇਹਦਾ?
ਮੈਂ ਤਾਂ ਆਪ ਅੱਗੇ ਕਹਿੰਦਾ ਵੀ ਹੁਣ ਕੀ ਕਰਨਾ, ਪੈਰ ਤੇ ਕਿਹਨੂੰ ਦੇਣੀ ਆ ਪੈਲੀ?
ਤੇ ਤੁਸੀਂ ਵੀ ਉਦੋਂ ਮੈਂ ਕਿ ਵਾਰ-ਵਾਰ ਕਹਿੰਦੀ ਵੀ ਠੇਕੇ ਦੀ ਗੱਲ ਕਰੋ, ਠੇਕੇ ਦੀ ਗੱਲ ਕਰੋ, ਤੁਸੀਂ ਵੀ ਨਹੀਂ ਕੀਤੀ ਗੱਲ। ਮੇਰੀ ਕਿਸੇ ਨੇ ਸੁਣਨੀ ਘਰ ਦੇ ਵਿੱਚ?
ਤੇ ਮੈਨੂੰ ਮੈਨੂੰ ਕੀ ਪਤਾ, ਮੈਂ ਕਿਹਾ ਚੱਲ ਭਾ- ਆਪਣਾ ਪਰਿਵਾਰ ਆ, ਫਿਰ ਕੀ ਆ।
ਤੁਸੀਂ ਤਾਂ ਆਪਣਾ ਪਰਿਵਾਰ ਸਮਝਿਆ ਪਰ ਉਹਨਾਂ ਨੇ ਨਹੀਂ ਨਾ ਸਮਝਿਆ।
ਹੁਣ ਉਹਦੀ ਨਹੀਂ ਚੱਲਦੀ, ਭਾ ਦੀ ਨਹੀਂ ਮੰਨਦੀ ਉਹਦੀ ਘਰ ਦੀ, ਮੈਂ ਹੁਣ ਕੀ ਕਰ ਸਕਦਾ?
ਅਜੇ ਵੀ ਤੁਸੀਂ ਭਾ ਦੇ ਬਣੇ ਰਹੋ, ਤੇ ਅਜੇ ਵੀ ਭਾ ਦੇ ਬਣੇ ਰਹੋ। ਭਾ ਵੀ ਚਲਾਕ ਆ, ਤੁਹਾਨੂੰ ਪਹਿਲਾਂ ਨਹੀਂ ਸੀ ਜੋ ਪਹਿਲਾਂ ਘਰ ਦੇ ਵਿੱਚ ਗੱਲ ਹੁੰਦੀ ਸੀਗੀ ਵੀ ਇੰਨਾ ਹੀ ਘੱਟ ਠੇਕਾ ਕਰਾਉਣਾ ਜਾਂ ਕਿੱਦਾਂ ਵੀ ਆ, ਤੇ ਉਦੋਂ ਭਾ ਤੁਹਾਨੂੰ ਦੱਸ ਨਹੀਂ ਸੀ ਸਕਦਾ।
ਮੈਨੂੰ ਕੀ ਪਤਾ ਸੀ ਹੁਣ ਕੀ ਗੱਲਬਾਤ ਬਣੀ ਆ। ਪਰ ਭਾ ਦੀ ਪੇਸ਼ ਨਹੀਂ ਜਾਂਦੀ, ਉਹਦਾ ਆਪ ਬੜਾ ਥ- ਖਪਿਆ ਸੀ ਉਹਦਾ ਤੋਂ, ਕਹਿੰਦਾ ਵੀ ਮੇਰੀ ਮਾਸਾ ਵੱਟ ਨਹੀਂ ਹੋਏਗੀ, ਤੂੰ ਨਾ ਹੁਣ ਕਿਤੇ ਪਨੀਰੀ ਹੋ ਕਿੱਥੋਂ ਲਾਉਣਾ ਤੇ ਕੀ ਕਰਨਾ ਸੀ।
ਹੁਣ ਜਵਾਬ ਦੇ ਦਿੱਤਾ ਠੇਕੇ ਉਹਨੂੰ।
ਆ ਦੇ ਦਿੱਤਾ ਜਵਾਬ ਦਿੱਤਾ, ਕਹਿੰਦਾ ਵੀ ਨਹੀਂ ਮੰਨਦੇ, ਜਿ- ਜਿਹੜਾ ਤੁਹਾਨੂੰ ਵੱਧ ਦਿੰਦਾ ਪਿਆ ਜਿੱਥੇ ਉੱਥੇ ਦੇ ਦਿਓ। ਉੱਧਰੋਂ ਛੁੱਟੀ ਖਤਮ ਹੋਣ ਵਾਲੀ ਹੈ ਤੇ ਉੱਧਰੋਂ ਆਹ ਨਵਾਂ ਹੀ ਬਿਪਤਾ ਪੈ ਗਈ। ਆ ਬਾਰ-ਬਾਰ ਫੋਨ ਕਰੀ ਜਾਣ ਡਿਆ ਜੀ।
ਹੁਣ ਫੋਨ ਕਰਨ ਦਾ ਕੀ ਫਾਇਦਾ? ਤੁਸੀਂ ਏਦਾਂ ਕਰੋ, ਉਹਨੂੰ ਮੰਨੇ ਨੂੰ ਪੁੱਛ ਕੇ ਵੇਖ ਲਓ, ਉਹਨੇ ਪਨੀਰੀ ਵਾਹਵਾ ਬੀਜੀ ਆ।
ਉਹਦੇ ਕੋਲ ਤਾਂ ਆਪਣੀ ਬਥੇਰੀ ਪੈਲੀ ਆ, ਉਹਨੇ ਕਿੱਥੇ ਲੈ ਲੈਣੀ ਆ?
ਨਹੀਂ ਉੱਦਾਂ ਤੇ ਉਹਨਾਂ ਨੇ ਆਖੇ ਲੱਗ ਹੀ ਜਾਣਾ, ਉਹਨੂੰ ਸਾਲ ਵਾਸਤੇ ਦੇ ਦਿਓ, ਬਾਅਦ ਚ ਫੇਰ ਵੇਖੀ ਜੇ ਬਾਅਦ ਚ ਫੇਰ ਇਹਨਾਂ ਨੇ ਤਰਲੇ ਮਾਰਨੇ ਆ। ਸਾਲ ਵਾਸਤੇ ਨੂੰ ਕਹੋ ਵੀ ਮੇਰਾ ਸਾਲ ਲੰਘਾਓ।
ਮੁਸ਼ਕਲ ਆ, ਉਹ ਠੇਕੇ ਠੁਕੇ ਤੇ ਪਾਣੀ ਲੈਂਦਾ, ਉਹਦੇ ਕੋਲ ਆਪਣੀ ਕਹਿੰਦਾ ਮਾਂ ਸਾਂਭੀ ਜਾਂਦੀ ਉਹਦੇ ਕੋਲ।
ਤੁਸੀਂ ਪੁੱਛ ਕੇ ਤੇ ਵੇਖੋ ਇੱਕ ਵਾਰੀ ਉਹਨੂੰ।
ਪੁੱਛਣਗੇ ਵੀ ਘਰ ਦਾ ਭੇਤ ਹੀ ਆ ਨਾ, ਉਹਨਾਂ ਕਹਿੰਦਾ ਦੱਸ ਪਤਾ ਨਹੀਂ ਚੰਗੀ ਭਲੀ ਨਾ ਭਰਾ ਨੂੰ ਕੀ ਹੋਇਆ ਜੀ ਬੇਇੱਜ਼ਤ ਹੋਇਆ।
ਤੇ ਘਰ ਦਾ ਭੇਤ ਤੇ ਹੁਣ ਦੇਣਾ ਹੀ ਪੈਣਾ। ਹੁਣ ਜੋ ਬਾਹਰ ਤੁਸੀਂ ਪਿੰਡ 'ਚ ਵੀ ਪੈਲੀ ਕਿਸੇ ਨੂੰ ਦਓਗੇ ਤੇ ਉਹਨਾਂ ਨੂੰ ਵੀ ਦੱਸਣਾ ਹੀ ਪੈਣਾ ਵੀ ਭਰਾ ਨੇ ਨਹੀਂ ਲਈ ਪੈਲੀ।
ਲੋਕਾਂ ਦੇ ਭਾਅ ਦਾ ਤਮਾਸ਼ਾ ਬਣਨਾ, ਕਹਿਣਾ ਲੈ ਉਧਰ ਝੋਨਾ ਲ- ਬਾਹਰ ਜਾਣਾ, ਝੋਨਾ ਲੱਗਣ ਵਾਲਾ ਹੀ ਤੇ ਪਤਾ ਨਹੀਂ ਇਹਨਾਂ ਦੇ ਵਿੱਚ ਆਪਸ ਕੀ ਬਣੀ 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 ਜਿਹੜੀ ਬਾਹਰ ਵਿੱਚ ਮਾੜੀ ਮੋਟੀ ਬਣੀ ਨਾ, ਉਹ ਵੀ ਖੂਹ ਖਾਤੇ ਪੈ ਜਾਣੀ।
ਨਹੀਂ, ਤੁਸੀਂ ਇੱਕ ਵਾਰ ਉਹਨੂੰ ਪੁੱਛ ਕੇ ਵੇਖੋ, ਮੰਨੀ ਨੂੰ ਕਹਿ ਕੇ ਵੇਖੋ, ਉਹਨੇ ਲੈ ਲੈਣੀ ਆ।
ਚੱਲ ਵੇਖਣਾ ਮੈਂ ਕਰਦਾ ਗੱਲ ਉਹਦੇ
ਉਹਨੂੰ ਕਹੇ ਕਿ ਹਿੱਸੇ ਹੁਸੇ ਤੇ ਦੇ ਦੂ ਕਿਤੇ, ਭਾਵੇਂ ਕਰਵਾ ਲੈ। ਪਨੀ ਪਨੀਰੀ ਵਾਹਵਾ ਬੀਜੀ ਉਹਨੇ।
ਨਾਲ। ਪਨੀਰ ਤੇ ਉਹਦੇ ਕੋਲ ਬਥੇਰੀ ਆ, ਪਰ ਉਹ ਕੀ ਹੋ ਸਕਦਾ ਉਹਦੇ ਕੋਲ ਆਪਣੇ ਜੋਗੀ ਹੋਏ।
ਆਹੋ, ਨਹੀਂ, ਥੋੜੀ ਇੰਨੀ ਕੁ ਵੱਧ ਤੇ ਹੋਣੀ ਆ। ਨਾਲੇ ਗਿਆਰਾਂ ਇੱਕੀ ਦਾ ਚ ਲੱਗਣੀ ਆ। ਗਿਆਰਾਂ ਇੱਕੀ ਦੀ ਪਨੀਰੀ ਵੀ ਮਿਲ ਜਾਣੀ ਕਿਤੇ ਨਾ ਕਿਤੇ, ਲੋਕਾਂ ਨੇ ਬਥੇਰੀ ਵੇਚਣ ਨੂੰ ਬੀਜੀ ਹੁੰਦੀ ਆ।
ਆਹੋ, ਉਹਦੇ ਵਿੱਚ ਮ- ਮੁੱਲ ਵੇਚਦੇ ਆ ਲੋਕੀ।
ਆਪੇ ਗਿਆਰਾਂ ਇੱਕੀ ਲਾ ਲੂਗਾ।
ਆਹ ਚੱਲ ਮੈਂ ਕਰਦਾ ਵਾਂ ਗੱਲ ਫਿਰ ਕਰਕੇ ਵੇਖਦਾ ਇਹ ਪਹਿਲਾਂ ਆ ਤੇ ਹੁਣ ਕਰੀਏ, ਨਵੀਂ ਬਿਪਤਾ ਪੈ ਗਈ ਸਰ।
ਹਾਂ, ਆਹੋ, ਕਰਕੇ ਵੇਖ ਲਓ। ਹੁਣ ਪਤਾ ਲੱਗਾ ਵਾ। ਮੇਰਾ ਭਰਾ ਮੇਰਾ ਭਰਾ ਕਰੀ ਜਾਂਦੇ ਸੀ। ਭਰਾ ਨੇ ਕੀਤੀ ਨਾ ਸ਼ਰੀਕਾਂ ਵਾਲੀ, ਜਦੋਂ ਮੈਂ ਕਹਿੰਦੀ ਸੀ ਤੇ ਮੇਰੀ ਕੋਈ ਸੁਣਦਾ ਨਹੀਂ। ਹੁਣ ਤੁਰੇ ਫਿਰੋ।
ਅੰਬ ਸਾਰੇ ਹੀ ਖਰਾਬ ਹੋ ਗਏ ਆ।
ਉਦੇ
ਹਾਂਜੀ।
ਉਦੇ ਦੀਪ,
ਹਾਂਜੀ, ਇੱਧਰ ਆ ਮੈਂ।
ਕਿੱਥੇ ਆ ਪੁੱਤ?
ਅੰਬ ਵੱਲ।
ਇੱਧਰ ਕੀ ਕਰਨ ਡਿਆ ਪੁੱਤ ਇੰਨੀ ਗਰਮੀ 'ਚ?
ਮੈਂ ਤਾਂ ਅੰਬ ਹੀ ਵੇਖਣਾ, ਖਰਾਬ ਹੋ ਗਏ ਸਾਰੇ।
ਸਾਰੇ ਹੋ ਗਏ ਖਰਾਬ ਪੁੱਤ।
ਹੂੰ।
ਤੇ ਮੇਰੀ ਗੱਲ ਸੁਣ, ਚਾਚਾ ਤੇਰਾ ਡੈਡੀ ਤੇਰੇ ਲਾਗੇ ਬੈਠਾ ਸੀ ਤੇ ਮੁੜ ਕੇ ਮੈਂ ਇੱਥੇ ਖਲੋਤੀ ਰਹੀ ਵੇਂਦੀ ਰਹੀ, ਤੇ ਜਦੋਂ ਚੱਲ ਗਿਆ ਨਾ ਘਰ ਨੂੰ, ਫੇਰ ਮੈਂ ਤੇਰੇ ਡੈਡੀ ਨੂੰ ਪੁੱਛਿਆ ਕਿੱਧਰ ਆਇਆ, ਕੀ ਆਂਦਾ ਵਾ?
ਹਾਂਜੀ। ਹਾਂ। ਹਾਂ। ਹਾਂ।
ਆਂਦਾ ਮੈਂ ਇਹੋ ਗੱਲ ਕਹੀ ਵੀ ਅਸੀਂ ਠੇਕਾ ਘੱਟ ਦੇਣਾ ਵਾ।
ਮੰਨ ਗਏ ਠੇਕਾ ਘੱਟ ਨੂੰ?
ਨਾ ਆਂਦਾ ਤੁਸੀਂ ਮੈਨੂੰ ਹੁਣ ਜਵਾਬ ਦੇਣਾ ਸੀ, ਮੈਂ ਜਾਣਾ ਵਾ, ਤੇ ਤੁਸੀਂ ਮੈਨੂੰ ਪੈਰ ਤੇ ਜਵਾਬ ਦੇਣ ਡਏ ਆ।
ਅੱਛਾ।
ਨਾ ਮੈਂ ਪਨੀਰੀ ਬੀਜੀ ਨਾ ਮੈਂ ਕੁਛ।
ਹਾਂ।
ਤੇ ਕਿਤੇ ਜਾਣ ਲੱਗਾ ਮੁੜ ਕੇ ਕਹਿ ਗਿਆ ਵੀ ਚਾਲੀ ਹਜ਼ਾਰ ਨੂੰ।
ਤਾਂ ਮੰਮੀ ਚਾਲੀ ਹਜ਼ਾਰ ਨੂੰ ਵੀ ਠੀਕ ਆ।
ਚਾਲੀ ਹਜ਼ਾਰ ਨੂੰ ਠੀਕ ਆ ਪੁੱਤ?
ਮੰਮੀ ਕਿੰਨਾ ਦਸ ਹਜ਼ਾਰ ਘਟ ਗਿਆ।
ਦਸ ਘਟ ਗਿਆ।
ਹਾਂ।
ਇੱਕੋ ਵਾਰੀ ਗੱਲ ਕੀਤੀ ਆ ਉੱਥੇ ਵੀ ਅਸੀਂ ਨਹੀਂ ਲੈਣੀ, ਜਿਹਨੂੰ ਮਰਜ਼ੀ ਦੇ ਦੇ, ਦਸ ਹਜ਼ਾਰ ਘਟ ਗਿਆ ਵਾ।
ਆਹੋ।
ਤੇ ਅਜੇ ਕਿਹੜਾ ਚੱਲ ਗਿਆ ਵਾ, ਜਦੋਂ ਜਾਣਾ ਵਾ ਇਹਨੇ, ਅਜੇ ਕੀਤਾ ਜਾਣ ਲੱਗਾ ਹੋਰ ਘਟਾ ਦੇ।
ਹਾਂ। ਇਹ ਵੀ ਗੱਲ ਹੈਗੀ ਉਦਾਂ।
ਇਹ ਵੀ ਗੱਲ ਬੜੀ ਓ, ਦਸ ਦਸ ਹਜ਼ਾਰ ਨਾਲ ਤੇ ਫਰਕ ਪੈ ਜਾਊਗਾ, ਤੇ ਜੇ ਹੋਰ ਦਸ ਘਟ ਜਾਊਗਾ, ਚੱਲ ਪੰਜੀ ਨਹੀਂ ਤੇ ਤੀਹ ਤੀਹ ਤੇ ਮੰਨ ਜਾਊਗਾ।
ਹੂੰ। ਹਾਂ। ਤੀਹ ਹੋ ਜੇ, ਚੱਲ ਪੈਂਤੀ ਹੋ ਜੇ।
ਹੈਂ? ਨਹੀਂ ਪੈਂਤੀ ਨਾ ਭਰਾਵਾ ਕਹਿ ਤੂੰ, ਪੈਂਤੀ ਕਹਿ ਤੇ ਪੰਜ ਹੀ ਘਟਣਾ, ਔਰ ਤੀਹ ਕਹਿ ਤੂੰ, ਪੰਜੀ ਤੋਂ ਤੀਹ ਕਰ ਸਕਦੇ।
ਹੂੰ। ਠੀਕ ਆ।
ਚਲੋ ਥੋੜਾ ਬਹੁਤਾ ਉਹ ਘਟਿਆ, ਥੋੜਾ ਬਹੁਤਾ ਅਸੀਂ ਵਧਾ ਲੈਨੇ ਆ। ਤੇ ਨਾ ਉਹਨੇ ਪਨੀਰੀ ਬੀਜੀ ਆ, ਉਹਦੇ ਕੋਲ ਕਿੰਨੇ ਲੈਣੀ ਪੈਲੀ?
ਹਾਂ। ਆਹੋ, ਨਾਲੇ ਲੋਕਾਂ ਨੇ ਤੇ ਪਨੀਰੀਆਂ ਵਾਹ ਦੀਆਂ।
ਵਾਹਤੀਆਂ ਤੇ ਇਹਨੂੰ ਲੋਕਾਂ ਕਰਨੀਆਂ ਟੀਚਰਾਂ, ਜਦੋਂ ਕਿਸੇ ਨੂੰ ਪੈਲੀ ਦਾ ਗੱਲ ਕਹਿਣ ਗਿਆ, ਲੋਕਾਂ ਆਖਣਾ ਹੁਣ ਪੈਲੀ ਦੇਣੀ, ਹੁਣ ਚੇਤਾ ਆਇਆ ਵਾ।
ਹੂੰ।
ਮੁੜ ਕੇ ਜਦੋਂ ਆਊਗਾ ਤਾਂ ਲੋਕਾਂ ਇਹ ਵੀ ਗੱਲਾਂ ਕਰਨੀਆਂ ਕਿ ਹੁਣ ਭਰਾ ਨੇ ਮਾਰੀ ਟੂੰਗੇ ਤੇ ਲੱਤ ਤੇ ਹੁਣ ਆ ਗਿਆ ਸਾਡੀ ਵੱਲ, ਤੇ ਪਹਿਲਾਂ ਕਿਉਂ ਨਹੀਂ ਸਾਨੂੰ ਪੈਲੀ ਦਿੱਤੀ?
ਹਾਂ। ਹਾਂ।
ਤੇ ਮੈਂ ਤੇ ਇਹੋ ਗੱਲ ਕਹਿੰਦੀ ਕਿ ਮਹਾਰਾਜ ਚੰਗੀ ਗੱਲ ਹੋਏ ਤੇ ਇਹ ਪੰਜੀ ਤੀਹ ਨੂੰ ਮੰਨ ਜੇ, ਚੰਗੀ ਗੱਲ ਕਿ ਨਹੀਂ?
ਹੂੰ। ਹਾਂ, ਠੀਕ ਆ ਜੀ।
ਆਹੋ, ਤੇ ਹੁਣ ਨਹੀਂ ਕੋਈ ਗੱਲ ਕਰਨੀ। ਹੁਣ ਤੇਰਾ ਡੈਡੀ ਆਊਗਾ ਤੇ ਉਹਨੂੰ ਤੂੰ ਜੇ ਤੇਰੇ ਨਾਲ ਕੋਈ ਗੱਲ ਵੀ ਕਰੂ, ਤੂੰ ਚੁੱਪ ਕੀਤਾ ਰਹੀਂ, ਗਾੜੀ ਕੂਵੀਂ ਨਾ, ਕਿਉਂਕਿ ਖਿੱਚਦਾ ਬੜਾ ਵਾ।
ਠੀਕ ਆ।
ਕਿਤੇ ਚਿਣਕ ਚਿਣਕ ਕੇ ਰੌਲਾ ਪਾਤਾ ਉਹਨੇ ਉੱਥੇ ਬਹਿ ਕੇ ਅੰਬ ਥੱਲੇ, ਕਿਤੇ ਲਾਗੇ ਛਾਗੇ ਮੈਨੂੰ ਲੱਗਦਾ ਉਹਨਾਂ ਦੇ ਘਰ ਭਾਵੇਂ ਸੁਣ ਗਈਆਂ ਹੁਣ ਗੱਲਾਂ ਵੀ ਬੋਲਣ ਡਏ ਆਏ।
ਹਾਂ।
ਆਹੋ, ਪੰਜੀ ਤੀਹ ਤੱਕ ਮੰਨ ਜੂ ਤੇ ਠੀਕ ਵਾ, ਤੇ ਮੰਨ ਉਹਨੇ ਜਾਣਾ ਵਾ।
ਠੀਕ ਆ।
ਸਾਡੋਂ ਬਗੈਰ ਕਿਹਨੂੰ ਦੇ ਦੇਣੀ ਉਹਨੇ ਹੋਰ?
ਹਾਂ।
ਆਹੋ, ਤੇ ਜਦੋਂ ਮੈਂ ਤੈਨੂੰ ਦੱਸਿਆ ਵਾ ਨਾ, ਜੇ ਕਿਤੇ ਮੰਨ ਜੇ, ਉਸੇ ਵੇਲੇ ਕੱਦੂ ਕਰਨ ਦੀ ਗੱਲ ਕਰਨੀ, ਚੰਗਾ? ਆਹੋ, ਆ ਜਾ ਹੁਣ ਤੂੰ ਘਰ ਨੂੰ, ਇੱਥੇ ਤੇ ਗਰਮੀ ਬਹੁਤ ਜ਼ਿਆਦੀ ਆ।
ਠੀਕ ਆ। ਚਲੋ।
ਨਾਲੇ ਆ ਸ਼ਾਮਾਂ ਨੂੰ ਪਾਣੀ ਪਾ ਭਿੰਡੀਆਂ ਨੂੰ, ਤੇ ਸੁੱਕ ਗਈਆਂ ਵਾ।
ਆਹ।